ਤੁਹਾਡਾ ਸਭ ਦਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਸਾਰੇ ਜਾਣੇ ਨਿੱਕੇ ਸਿੱਧੂ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ, ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਨਿੱਕਾ ਸਿੱਧੂ ਹੁਣ ਬਹੁਤ ਸੋਹਣਾ ਬੋਲਣ ਵੀ ਲੱਗ ਗਿਆ ਅਤੇ ਚੱਲਣ ਫਿਰਨ ਵੀ ਲੱਗ ਗਿਆ ਹੈ। ਕਦੀ ਭੱਜ ਕੇ ਕਿੱਧਰ ਚਲਾ ਜਾਂਦਾ ਹੈ, ਕਦੀ ਕਿਸੇ ਨਾਲ ਗੱਲਾਂ ਕਰਦਾ ਹੈ, ਕਦੀ ਆਪਣੇ ਫੈਨਸ ਨਾਲ ਹੱਥ ਮਿਲਾਉਂਦਾ ਹੈ। ਨਿੱਕਾ ਸਿੱਧੂ ਇੰਨੀ ਦਿਨੀ ਬਹੁਤ ਹੀ ਜ਼ਿਆਦਾ ਸ਼ੈਤਾਨ ਹੋ ਗਿਆ ਹੈ। ਲੋਕ ਸੋਸ਼ਲ ਮੀਡੀਆ ਤੇ ਨਿੱਕੇ ਸਿੱਧੂ ਦੀਆਂ ਪਿਆਰੀਆਂ ਪਿਆਰੀਆਂ ਹਰਕਤਾਂ ਦੇਖ ਕੇ ਹੈਰਾਨ ਹੋ ਜਾਂਦੇ ਹਨ ਅਤੇ ਦੁਆਵਾਂ ਕਰਦੇ ਹਨ ਕਿ ਸਾਡਾ ਨਿੱਕਾ ਸਿੱਧੂ ਹਮੇਸ਼ਾ ਤੰਦਰੁਸਤ ਰਵੇ, ਪਰਮਾਤਮਾ ਇਸ ਦੀ ਉਮਰ ਲੰਬੀ ਕਰੇ। ਨਿੱਕੇ ਸਿੱਧੂ ਦੇ ਚਾਹੁਣ ਵਾਲੇ ਉਸ ਦੇ ਘਰ ਤੱਕ ਪਹੁੰਚ ਜਾਂਦੇ ਹਨ, ਕਿਉਂਕਿ ਉਹ ਨਿੱਕੇ ਸਿੱਧੂ ਨੂੰ ਆਪਣੀ ਲਾਈਫ ਦੇ ਵਿੱਚ ਇੱਕ ਵਾਰ ਜ਼ਰੂਰ ਮਿਲਣਾ ਚਾਹੁੰਦੇ ਹਨ। ਕਿਤੇ ਨਾ ਕਿਤੇ ਨਿੱਕੇ ਸਿੱਧੂ ਦੇ ਵਿੱਚੋਂ ਸਿੱਧੂ ਮੂਸੇਵਾਲਾ ਦੀ ਝਲਕ ਪੈਂਦੀ ਹੈ। ਨਿੱਕੇ ਸਿੱਧੂ ਦੀਆਂ ਇਹ ਖੂਬਸੂਰਤ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦੀਆਂ ਵਾਇਰਲ ਹੋ ਰਹੀਆਂ ਹਨ। ਅਗਰ ਵੀਡੀਓ ਚੰਗੀ ਲੱਗੀ ਤਾਂ ਬਣੇ ਰਹਿਣਾ ਆਪਣੇ ਅਫੀਸ਼ੀਅਲ ਚੈਨਲ ਦੇ ਨਾਲ। ਧੰਨਵਾਦ।